ਲੋਕੇਸ਼ਨ ਤਾਂ ਆਹੀ ਦੱਸੀ ਤੀ, ਪਰ ਹਜੇ ਤੱਕ ਕੋਈ ਪਹੁੰਚਿਆ ਕਿਉਂ ਨਹੀਂ? ਨਾ ਕੋਈ ਇੰਤਜ਼ਾਮ ਕੀਤਾ, ਕੋਈ ਮੇਜ਼ ਨਹੀਂ, ਕੁਰਸੀ ਨਹੀਂ। ਇਹ ਬਾਅਦ ਕਦੋਂ ਆਉਣਗੇ? 10 ਵਜੇ ਪਏ ਨੇਗੇ, ਟਾਈਮ ਦੇਖ ਲੈ। ਹਜੇ ਆ ਕੇ ਸਰਕਾਰਾਂ ਸਾਡੀ ਤਨਖਾਹ ਨਹੀਂ ਪਾਉਂਦੀਆਂ, ਪਾਉਣ ਕਿਹੜੇ ਮੂੰਹ ਨਾਲ? ਕੋਈ ਟਾਈਮ ਤੇ ਪਹੁੰਚਦਾ ਸਰਕਾਰੀ ਮੁਲਾਜ਼ਮ? 11 ਵੱਜਣ ਵਾਲੇ ਹੋਏ ਪਏ ਨੇ। ਚਲੋ ਆਪਾਂ ਤਾਂ ਬਹਿਣੇ ਆ ਕਿਰਾ, ਦੇਖਦਾ ਇੰਨੇ ਆ ਆਉਂਦਾ ਗਾ ਸੁਣ ਜਾ।
ਜੈ ਹਿੰਦ ਜਨਾਬ।
ਉਹ ਜੈ ਹਿੰਦ ਤਾਂ ਠੀਕ ਆ, ਟਾਈਮ ਕੀ ਆ ਓਏ?
ਉਹ ਕੀ ਕਰੀਏ ਜੀ, ਮੋਟਰਸਾਈਕਲ ਪੈਂਚਰ ਹੋ ਗਿਆ ਜੀ, ਕੋਈ ਸਾਧਨ ਨਹੀਂ, ਕੋਈ ਆਟੋ ਨਹੀਂ, ਕੋਈ ਰਸਤਾ ਕੋਈ ਨਹੀਂ ਮਿਲਿਆ ਜੀ।
ਪੈਂਚਰ ਲਵਾ ਲਾ ਫਿਰ।
ਕਿੱਥੋਂ ਲਵਾ ਲਈਏ ਜੀ, ਜੇਬਾਂ ਤਾਂ ਖਾਲੀ ਹੋਈਆਂ ਪਈਆਂ ਨੇ।
ਖਾਲੀ ਤਨਖਾਹ ਨਹੀਂ ਪੈਂਦੀ ਤੁਹਾਡੀ?
ਤਨਖਾਹਾਂ ਜਵਾਕਾਂ ਦੀਆਂ ਫੀਸਾਂ ਹੋ ਜਾਂਦੀਆਂ ਨੇ, ਘਰ ਦੇ ਖਰਚ ਹੋ ਜਾਂਦੇ, ਤਨਖਾਹਾਂ ਨਾਲ ਘਰ ਕਿੱਥੇ ਚੱਲਦਾ ਜੀ।
ਚੱਲ ਕੋਈ ਨਾ, ਘਰ ਤਾਂ ਚੱਲਣਗੇ, ਟਾਈਮ ਤੇ ਆਇਆ ਕਰੋ, ਤਾਂ ਹੀ ਤਨਖਾਹਾਂ ਮਿਲਣਗੀਆਂ, ਤਾਂ ਹੀ ਕੋਈ ਕੰਮ ਬਣੂ।
ਕੋਈ ਨਹੀਂ, ਠੀਕ ਆ ਸਰ, ਠੀਕ ਹੈ ਜੀ।
ਜੇ ਤੁਸੀਂ ਨਹੀਂ ਟਾਈਮ ਤੇ ਆਉਂਦੇ ਤਾਂ ਹੀ ਤਾਂ ਕੋਈ ਸਿਸਟਮ ਨਹੀਂ ਚੱਲਦਾ।
ਕੀ ਕਰੀਏ ਜਨਾਬ, ਮੋਟਰਸਾਈਕਲ ਦੇ ਟਾਇਰ ਪੈਣ ਵਾਲਾ ਹੈਗਾ।
ਚੱਲ ਉਹ ਤਾਂ ਪਵਾ ਲਈ ਚੰਗਾ, ਕੋਈ ਨਾ, ਤੇ ਟਾਈਮ ਕੱਢ ਕੇ ਵਿੱਚ ਦੀ।
ਠੀਕ।
ਉਹ ਕੋਈ ਲਾਇਆ ਨਹੀਂ ਇੱਥੇ ਕੁਰਸੀ ਮੇਜ਼, ਕੋਈ ਬੈਠਾਂਗੇ ਕਿਵੇਂ?
ਉਹ ਕੀ ਕਰੀਏ ਜਨਾਬ, ਕਿਹਾ ਸੀਗਾ ਜੀ ਆ ਕਿਤੇ 15 ਅਗਸਤ ਆ ਗਈ, ਟੈਂਟ ਵਾਲਿਆਂ ਦੇ ਪਹਿਲਾਂ ਰਹਿੰਦੇ ਨੇ ਪੈਸੇ, ਹੁਣ ਕੀ ਕਰੀਏ ਜੀ। ਕੋਈ ਨਹੀਂ, ਫੋਨ ਚਾਰ ਵਾਰੀ ਲਾਤਾ ਜੀ, ਕੋਟਾ ਤਾਂ ਖਾਲੀ ਹੋਇਆ ਪਿਆ ਜੀ।
ਉਹ ਚੱਲ ਤੁਹਾਡਾ ਵੀ ਯਾਰ ਮਹਿਕਮੇ ਦਾ ਵੀ ਜਮਾਂ ਭੱਠੇ ਬਿਠਾ ਰੱਖਿਆ ਤੁਸੀਂ।
ਹੋਰ ਜੀ।
ਚੱਲ ਕੋਈ ਨਾ, ਕਿਵੇਂ ਟਾਈਮ ਪਾਸ ਕਰਦੇ ਆਪਾਂ। ਤੇ ਗੱਲ ਸੁਣ, ਬੰਦਾ ਕੋਈ ਆ ਜੇ ਅੱਜ ਛੱਡਣਾ ਨਹੀਂ, ਰੱਸੀਆਂ ਦੇ ਸੱਪ ਬਣਾ ਦੀ।
ਹਾਂਜੀ। ਠੀਕ ਹੈ ਜਨਾਬ। ਬਸ ਠੀਕ ਹੈ ਜੀ।
ਹਾਂ, ਟਾਇਰ ਚ ਅਸੀਂ ਦੋਨੇ ਨਵੇਂ ਪਵਾ ਲਈਏ ਦੁਬਾਰਾ।
ਬਸ ਠੀਕ ਹੈ ਜੀ, ਇੰਨਾ ਕੁ ਤਾਂ।
ਦੀਵਾਲੀ ਆਉਂਦੀ ਆ ਬਾਕੀ, ਤੇ ਜਵਾਕਾਂ ਜਵੂਕਾਂ ਨੂੰ ਸਮਾਨ ਲਿਆ ਕੇ ਦੇਣਾ ਗਾ, ਤੇ ਵਧੀਆ ਜੇਬ 'ਚ ਪੈਸੇ ਪਾ ਲਈਏ ਅੱਜ।
ਹਾਂ ਜੀ। ਠੀਕ ਹੈ ਜਨਾਬ।
ਸਾਈਕਲ ਤੇ ਹੋਵੇ, ਪੈਦਲ ਹੋਵੇ, ਪਰ ਕੱਢੀ ਜਾਏ ਨੁਕਸ ਕੋਈ ਨਾ ਕੋਈ।
ਠੀਕ ਹੈ ਜੀ, ਠੀਕ ਹੈ ਜੀ। ਕਿਸੇ ਦੇ ਭੁੱਕੀ ਦਾ ਪਾ ਦਿਆ ਨੇ ਕਿਤੇ।
ਹਾਂ, ਮੈਂ ਕਿਹਾ ਉਹ ਤਾਂ ਗਾਹਾਂ ਦੀ ਗਾਹਾਂ ਬਣਾਈ ਜਾਵਾਂਗੇ ਕੁਛ ਨਾ ਕੁਛ, ਆ ਕੰਮ ਖਿੱਚੀ ਰੱਖੀ।
ਬਸ ਠੀਕ ਹੈ ਜਨਾਬ। ਠੀਕ ਹੈ ਜੀ।
ਉਹ ਡੰਡਾ ਨਹੀਂ ਲੈ ਕੇ ਆਇਆ, ਕਿੱਥੇ ਆ?
ਉਹ ਡੰਡਾ ਤਾਂ ਜਨਾਬ ਮੋਟਰਸਾਈਕਲ 'ਚ ਹੀ ਰਹਿ ਗਿਆ ਜੀ।
ਉਹ ਬਾਲੀਆਂ ਅਣਗਹਿਲੀਆਂ ਕਰਦਾ ਤੂੰ ਵੀ।
ਚਲੋ ਕੋਈ ਨਹੀਂ ਜੀ, ਆਪਾਂ ਹੱਥਾਂ ਨਾਲ ਹੀ ਕੰਮ ਚਲਾ ਲੈਂਦੇ ਹੈਗੇ।
ਚੱਲ ਕੋਈ ਨਾ, ਇਹ ਤਾਂ ਹੈਗਾ ਆਪਣੇ ਕੋਲੇ ਗਿੱਟੇ ਕੁੱਟਣ ਨੂੰ ਤਾਂ।
ਹਾਂ ਜੀ, ਠੀਕ ਹੈ। ਇਹ ਜਨਾਬ ਇੱਕ ਉਹ ਆ ਗਿਆ ਜੀ, ਉਹਨੂੰ ਨਹੀਂ ਲੱਗਣ ਦਿੰਦਾ ਜੀ।
ਬਸ ਦੇ ਲਾ ਹੱਥ, ਦੇ ਲਾ ਹੱਥ, ਹੋ ਜਾ।
ਬਣਾਓ ਇਹ ਤੋਂ।
ਮੈਂ ਮਾੜਾ ਜਿਹਾ ਪਿੱਛੇ ਰਹੂੰਗਾ, ਤੂੰ ਘੇਰਦਾ ਕਰ।
ਠੀਕ ਆ ਜਨਾਬ, ਇਹ ਤੋਂ ਬਣਾਈਏ ਅੱਜ ਮੋਟਾ ਪਿਆ।
ਮੈਂ ਕਿਹਾ ਛੱਡਣਾ ਕੋਈ ਨਹੀਂਗਾ, ਕਿਸੇ ਤੋਂ 100, ਕਿਸੇ ਤੋਂ 50 ਰੁਪਏ, ਜੇ 10 ਮਿਲਦੇ 10 ਵਾਲਾ ਵੀ ਨਹੀਂ ਛੱਡਣਾ।
ਠੀਕ ਹੈ ਜਨਾਬ ਜੀ।
ਹਾਂ, ਜੇਬਾਂ ਖਾਲੀ ਕਰ ਕਰ ਭੇਜੀ ਜਾਈ।
ਠੀਕ ਹੈ ਜੀ। ਜਨਾਬ ਬੱਕਰੀਆਂ ਦਾ ਨਾ ਕੱਟੀਏ ਚਲਾਨ।
ਉਹ ਇਹਨਾਂ ਦਾ ਕੀ ਕੱਟੇਗਾ, ਗਰੀਬ ਬੰਦਾ ਵਿਚਾਰਾ।
ਗਰੀਬ ਬੰਦਾ, ਗਰੀਬ ਤਾਂ ਆਪਾਂ ਵੀ ਇਹੀ ਲੈ ਲੈਂਦੇ ਹਾਂ ਕੋਈ ਬੱਕਰਾ ਬੁੱਕਰਾ, ਖਾ ਲਾਂਗੇ, ਦੀਵਾਲੀ ਆ।
ਦੇਖ ਲਾ ਕੋਈ ਆ ਲਾਂਗੜੇ ਹੋਏ ਪਏ ਨੇ।
ਚਲੋ।
ਠੀਕ ਠੀਕ, ਇਹਦਾ ਭਗਤ ਬੰਦਾ ਵਿਚਾਰਾ, ਬੋਲਿਆ ਨਹੀਂ ਜਾਂਦਾ ਨਾ ਇਹ ਤੋਂ।
ਚੱਲ ਠੀਕ ਹੈ ਜਨਾਬ। ਉਹ ਆ ਗਏ ਜਨਾਬ, ਇਹਨਾਂ ਦਾ ਕੱਢਦੇ ਆ ਚਲਾਨ
ਐ ਘੁਮਾ ਦੇ
ਐਂ ਕਰ, ਉਹ ਆਹ ਡੰਡਾ ਲੈ ਲੈ, ਇਹਦੇ ਨਾਲ ਨਹੀਂ ਕੱਢਦਾ।
ਅੱਜ। ਰੋਕੋ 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 ਓਏ, ਰੋਕੋ ਰੋਕੋ।
ਕੀ ਹੋ ਗਿਆ?
ਐ ਦੱਬੀ ਆਉਨੇ ਓਏ, ਨਾ ਕੋਈ ਨੰਬਰ ਪਲੇਟ ਨਾ ਕੋਈ ਇੰਡੀਕੇਟਰ। ਉਮਰ ਕਿੰਨੀ ਹੈ ਤੇਰੀ?
ਅੰਦਰ ਹਾਲਾ ਹੀ
ਫੇਰ ਮੋਟਰਸਾਈਕਲ ਚਲਾ ਸਕਦਾ ਤੂੰ?
ਬਾਹਰ ਨਾ ਹੀ ਨਾ ਚਲਾ ਨਹੀਂ ਆਦੇ ਜੀ।
ਹੈਂ? ਨਾ ਹੈਲਮਟ ਨਾ ਚੱਪਲਾਂ, ਚੱਪਲਾਂ ਤੁਰੇ ਫਿਰਦੇ।
ਰੋਟੀ ਫੜਾ ਕੇ ਆਏ ਜਨਾਬ।
ਰੋਟੀ ਰੂਟੀ ਦਾ ਮੈਨੂੰ ਨਹੀਂ ਪਤਾ, ਚਲਾਨ ਬਣਦਾ।
ਹਟ ਦੋ ਹੀ,
ਨਾ ਨਾ, ਉੱਥੇ ਲਾ ਗੱਡੀ ਸਾਈਡ ਤੇ, ਉੱਥੇ ਲਾ।
ਹਟ ਦੋ ਹੀ, ਐਂ ਕਾਹਤੋਂ ਕਰਦੇ ਹੋ ਜੀ?
ਨਾ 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 ਨਾ, ਉੱਥੇ ਲਾ। 5000 ਦੇ ਦੇ, ਛੱਡ ਦੂੰਗਾ। ਨਹੀਂ ਬੌਂਡ ਉਹ ਬੌਂਡ ਕਰੂੰ ਮੈਂ ਮੋਟਰਸਾਈਕਲ।
5000 ਤਾਂ ਹੈ ਨਹੀਂ ਗਈ, 5000 ਕਿੱਥੇ ਜੀ? ਖੇਤੋਂ ਰੋਟੀ ਫੜਾ ਕੇ ਆਏ ਜੀ।
ਖੇਤ ਖੂਤ ਦਾ ਮੈਨੂੰ ਨਹੀਂ ਪਤਾ, ਉੱਥੇ ਲਾ ਮੋਟਰਸਾਈਕਲ।
ਲਾ ਲੈਨੇ ਜੀ,
ਹਾਂ, ਉੱਥੇ ਲਾ, ਲਾਓ ਉੱਥੇ।
ਲਾਉਣੇ ਆ ਜਨਾਬ, ਲਾਉਣੇ ਆ। ਲਓ ਜੀ, ਦੇਖ ਲਓ ਜੀ, ਹਟ ਦੋ ਹਲੇ ਵੀ।
ਬਹਿ ਜਾਓ ਇੱਥੇ। ਨਾ ਨਾ ਨਾ, ਬੈਠੋ ਇੱਥੇ।
ਉਹ ਕੀ ਗੱਲ ਹੋ ਗਈ?
ਜਨਾਬ ਜੀ, ਉਮਰ ਨਹੀਂ ਇੱਕ ਤਾਂ ਜੀ ਇਹਨਾਂ ਦੀ ਮੋਟਰਸਾਈਕਲ ਚਲਾਉਣ ਵਾਲੀ, ਬਾਕੀ ਨੰਬਰ ਪਲੇਟਾਂ ਟੁੱਟੀਆਂ ਪਈਆਂ ਨੇ, ਇੰਡੀਕੇਟਰ, ਕੋਈ ਨਿਯਮਾਂ ਦਾ ਪਾਲਣ ਹੀ ਨਹੀਂ ਕਰਦੇ ਜੀ ਇਹ।
ਉਹ ਦੇਖਦੇ ਨਹੀਂ ਗੇ, ਮਾਂ ਪਿਓ ਵੀ ਨਹੀਂ ਦੇਖਦੇ। ਕੱਲ ਨੂੰ ਕੋਈ ਹਾਦਸਾ ਹੁੰਦਾ ਹੈ, ਦੁਬਾਰਾ
ਹਾਂ ਜੀ, ਫਿਰ ਥਾਣੇ 'ਚ ਰਿਪੋਰਟਾਂ ਲਿਖਾਈ ਜਾਣਗੇ ਸਾਡੇ ਮੁੰਡੇ ਤੇ ਗੱਡੀ ਮਾਰ ਗਿਆ।
ਦੁਆ ਕਹਿੰਦੇ ਸਰਕਾਰ ਜ਼ਿੰਮੇਦਾਰ ਆ, ਫੇਸਬੁੱਕ ਤੇ ਵਾਹਿਗੁਰੂ ਦੇਖਦੇ ਨੇ, ਦੁਬਾਰਾ ਐਂ ਕਹਿੰਦੇ ਨੇ।
ਹਾਂ,
ਆ ਇਹਨਾਂ ਦੀ ਉਮਰ ਆ ਕੋਈ ਚਲਾਉਣ ਵਾਲੀ?
ਉਹੀ ਤਾਂ ਗੱਲ ਆ ਜਨਾਬ,
ਉਹ ਬੈਠੋ ਇੱਥੇ,
ਰੋਟੀ ਫੜਾ ਕੇ ਆਏ ਸੀ ਜਨਾਬ।
ਸਾਨੂੰ ਰੋਟੀ ਰੂਟੀ ਦਾ ਪਤਾ ਨਹੀਂ।
ਫੜਾ ਮੈਂ ਤੁਹਾਡੀ ਰੋਟੀ। ਚਲੋ ਬੈਠੋ, ਬੈਠੋ।
ਕਾਹਨੂੰ ਜੀ ਬਾਈ ਜੀ।
ਮੈਂ ਤਾਂ ਕਾਸ਼ ਕਰਨਾ ਪਊਗਾ, ਫੇਰ ਸਮਝਣਗੇ ਇਹ।
ਹਾਂ ਜੀ, ਇਹ ਲੋਕ ਨਿਯਮਾਂ ਦਾ ਪਾਲਣ ਹੀ ਨਹੀਂ ਕਰਦੇ ਜੀ। ਫਿਰ
ਕੋਈ ਪਲੇਟ ਨਹੀਂ, ਕੁਛ ਨਹੀਂ ਲੱਗਿਆ ਹੋਇਆ। ਲੈ ਕੀ ਪਤਾ ਚੋਰੀ ਦਾ ਹੋਵੇ, ਕਿਸੇ ਚੱਕਿਆ ਹੋਵੇ।
ਕਾਪੀ ਦੇ ਗਿਆ ਵਾ ਜੀ?
ਕਾਪੀ ਘਰੇ ਆਈ,
ਘਰੇ ਕੀ ਕਰਦੀ ਹੈਗੀ?
ਬਾਹਰ ਥਾਣੇ 'ਚ ਲੈ ਜਾ ਇਹਨੂੰ, ਇਹਨੂੰ ਖੜਾ ਰਹਿਣ ਦੇ, ਥਾਣੇ 'ਚ ਲੈ ਆਇਓ।
ਐਕਸੀਡੈਂਟ ਹੋ ਗਿਆ ਦੀ ਇਹਦਾ।
ਠੀਕ ਆ ਜਨਾਬ।
ਐਂ ਕਾਹਤੋਂ ਕਰਦੇ ਹੋ ਜਨਾਬ?
ਇਹਦਾ ਮੈਂ ਢੂਹੀ 'ਚ ਮਾਰੂ ਡੰਡਾ, ਹੁਣ ਕਰ ਦੂ ਜਨਾਬ। ਚੁੱਪ ਕਰਕੇ ਬਹਿ ਜਾ ਇੱਥੇ ਸਾਈਡ ਤੇ। ਚੱਲ ਤੂੰ ਗਾਹਾਂ ਨਿਗਾਹ ਰੱਖ।
ਜਨਾਬ ਕੋਈ ਆਇਆ ਹੀ ਨਹੀਂ ਯਾਰ ਉਹ
ਉਹ ਕਿਹੜਾ ਆਊਗਾ, ਮੈਨੂੰ ਲੱਗਦਾ ਇਹਨਾਂ ਦਾ ਪੈੜੇ ਵੀ ਇਹੋ ਜਿਹਾ ਕੜਮੇ ਲੱਗਦੇ ਨੇ ਮੈਨੂੰ ਪਹਿਲੇ ਹੀ ਮਾੜੇ ਜਿਹੇ।
ਪਹਿਲੀ ਇਹ। ਹਾਂ ਜੀ, ਕੋਈ ਮਾਗਰ ਵੀ ਨਹੀਂ ਆਇਆ ਇਹਨਾਂ ਦੇ ਤਾਂ ਜੀ।
ਉਹ ਕਿਹੜਾ ਆਊ ਇਹਨਾਂ ਪਿੱਛੇ, ਤੂੰ ਇਹਨਾਂ ਨੂੰ ਭਜਾ, ਨਹੀਂ ਸਾਰਾ ਦਿਨ ਆਈ ਲੰਘ ਜੂ ਆਪਣਾ।
ਠੀਕ ਆ ਜਨਾਬ, ਚਲੋ ਓਏ ਗੱਲ ਸੁਣ ਲਓ, ਅੱਜ ਛੱਡ ਦਿੰਨੇ ਆ, ਠੀਕ ਆ?
ਧੰਨਵਾਦ ਜਨਾਬ।
ਮੁੜ ਕੇ ਫਸ ਗਏ ਫਿਰ ਹਿਸਾਬ ਲਾ ਲਿਓ।
ਠੀਕ ਹੈ ਜਨਾਬ, ਠੀਕ ਹੈ ਜਨਾਬ।
ਹਾਂ, ਦੋ ਦੋ ਡੰਡੇ ਮਾਰ ਪਿੱਠ ਤੇ ਇਹਨਾਂ ਦੇ,
ਹਾਂ ਚਲੋ
ਅੱਗੇ ਤੋਂ ਜੀ
ਡੰਡੇ ਲਾ ਦੇ ਦੋ ਦੋ, ਪੈਸੇ ਤਾਂ ਨਹੀਂ,
ਚਲੋ।
ਧੰਨਵਾਦ ਜਨਾਬ, ਧੰਨਵਾਦ ਜਨਾਬ ਤੁਹਾਡਾ।
ਦੋ ਦੋ ਲਾ ਦੇ ਤੂੰ ਉਹਨਾਂ ਦੇ। ਧੰਨਵਾਦ ਨੂੰ ਭੂਆ ਕੋਲੇ ਆਏ ਹੋ ਸਾਲਿਓ।
ਹਾਂ, ਫੇਰ ਥਾਣੇ 'ਚ ਰਿਪੋਰਟਾਂ ਦਿੰਦੇ ਫਿਰਦੇ ਰਹਿੰਦੇ ਆ ਵੀ ਸਾਡੇ ਮੁੰਡੇ ਤੇ ਫੇਟ ਮਾਰ ਗਿਆ ਫਲਾਨਾ, ਉੱਥੇ ਬਿਪਤਾ ਸਾਨੂੰ ਸਿੜ ਜਾਂਦੀ ਆ।
ਗਲਤੀ ਗਲਤੀ ਵੱਡਿਆਂ ਦੀ ਕੱਢ ਦਿੰਦੇ ਨੇ ਫਿਰ, ਗੱਡੀ ਵਾਲਾ ਮਾਰ ਗਿਆ, ਫਲਾਨਾ ਮਾਰ ਗਿਆ।
ਹਾਂ,
ਇਹ ਢਿੱਡ ਚੋਂ ਨਿਕਲੇ ਨਹੀਂ ਹੁੰਦੇ, ਪਹਿਲਾਂ ਚੱਕ ਲਾਉਂਦੇ ਨੇ।
ਲੰਘ ਜਾ, ਮੁੜ ਕੇ ਦਿਖਾਈ ਦੇ ਗਿਆ ਤਾਂ ਹਿਸਾਬ ਲਾ ਲਈ। ਹਾਂ,
ਮਾਰ ਢੂਹੀ ਚੱਕ ਦੇਖ ਚਲਾਉਂਦੇ, ਦੇਖ ਕੇ ਮੈਨੇ
ਧੱਕ ਲੈਣੇ ਸੀ ਜਨਾਬ, ਧੱਕ ਲੈਣੇ ਸੀ।
ਢਿੱਡ ਚੋਂ ਬਾਅਦ ਚ ਨਿਕਲਦੇ ਨੇ, ਪਹਿਲਾਂ ਸਾਧਨ ਫੜਾ ਦਿੰਦੇ ਨੇ।
ਉਹੀ ਤਾਂ ਗੱਲ ਆ ਜਨਾਬ, ਇਹ ਲੋਕ ਆਪ ਕੋਈ ਸਮਝਦੇ ਹੀ ਨਹੀਂਗੇ, ਫਿਰ ਪੰਜਾਬ ਪੁਲਿਸ ਨੂੰ ਦੋਸ਼ ਦੇਈ ਜਾਣਗੇ।
ਓਏ ਉਹੀ ਤਾਂ ਗੱਲ ਆ ਗਈ।
ਨਹੀਂ ਸੀ ਜਨਾਬ।
ਕੋਈ ਆਇਆ ਨਹੀਂ, ਉਹ ਆਉਂਦੇ ਜੀ ਇੱਕ, ਉਹਨਾਂ ਨਾਲ ਕਰਦੇ ਆ ਗੱਲਬਾਤ।
ਆ ਦੇਖ, ਪਾਡੇ ਜਿਹੇ ਲੱਗਦੇ ਨੇ ਫੁੱਕਵੇ ਨੇ।
ਹਾਂ ਜੀ ਹਾਂ।
ਟਾਇਰ ਦੇ ਕਿੰਨਾ ਪਾਇਆ, ਚਲਾਨ ਵੀ ਬਣਦਾ ਉਹਦਾ ਕਾਨੂੰਨ ਦੇ ਹਿਸਾਬ ਨਾਲ।
ਹਾਂ, ਟਾਇਰ ਵੀ ਟਰੇਡ ਵਾਲਾ ਪਾਈ ਫਿਰਦੇ ਨੇ ਜੀ। ਰੋਕ ਓਏ, ਰੋਕ ਰੋਕ ਰੋਕ, ਉੱਤੇ ਚੜਾਉਣਾ ਹੈਗਾ, ਐ ਦੱਬੀ ਆਉਣਾ।
ਕੀ ਗੱਲ ਹੋ ਗਈ ਜੀ? ਉਹ ਕੀ ਗੱਲ ਹੋਈ? ਖਰਚੋ ਜਨਾਬ, ਕੀ ਗੱਲ ਹੋ ਗਈ? ਖਰਚੋ ਜੀ।
ਹਾਂ।
ਆਏ ਭਜਾਇਆ, ਇਹ ਜਹਾਜ਼ ਬਣਾਈ ਆਉਣਾ ਇਹਨੂੰ।
ਕੰਮ ਜਾਂਦੇ ਸੀਗੇ ਜਨਾਬ, ਕੰਮ ਜਾਂਦੇ ਸੀਗੇ ਜੀ।
ਆਹਾ ਓਏ, ਟਾਇਰ ਵੀ ਟਰੇਡ ਵਾਲਾ ਪਾਈ ਫਿਰਦੇ ਹੋਗੇ ਹੈ?
ਟਾਇਰ ਤਾਂ ਜੀ ਮੋਡੀਫਾਈ ਕਰਾਇਆ ਜੀ, ਮੋਡੀਫਾਈ ਕਰਾਇਆ ਜੀ।
ਮੋਡੀਫਾਈ ਸਾਲਾ ਬਣਿਆ
ਕੀ ਤੋਂ ਪਰਮਿਸ਼ਨ ਲੈਤੀ
ਐਂ
ਮੋਡੀਫਾਈ ਆਹ ਲਾਈਟ
ਮੋਡੀਫਾਈ ਦੀ?
ਕਾਹਨੂੰ ਕਰਦੇ ਹੋ ਜੀ? ਵਗ ਜਾਣ ਦੋ ਜੀ, ਜਾਣਾ ਜੀ, ਕੰਮ ਜਾਣਾ ਜੀ।
ਹੈ। ਜਾਣਾ ਜੂਣਾ ਨਹੀਂ, ਚਲਾਨ ਬਣਦਾ ਟਾਇਰ ਦਾ।
ਉਹ ਇਹਦਾ ਜੀ ਮੋਡੀਫਾਈ ਕਰਾਇਆ ਸੀ ਉਹ ਭਾਈ ਨੇ ਜੀ, ਛੋਟੇ ਨੇ ਜੀ।
ਛੋਟੇ ਭਾਈ ਨੇ ਸਭ ਤੁਸੀਂ ਨਿਯਮਾਂ ਦਾ ਉਹ ਨਹੀਂ ਕਰਦੇ, ਪਾਲਣਾ ਨਹੀਂ ਕਰਦੇ।
ਉਹ ਨਿਜਮਾ ਦੀ ਪਾਲਣਾ ਦਾ ਜੀ, ਦੀਵਾਲੀ ਦਾ ਜੀ ਕੋਈ ਨਾ ਜੀ, ਐ ਨਹੀਂ ਕੁਛ ਵੀ ਨਹੀਂ
ਦੀਵਾਲੀ ਦੀ ਗੱਲ ਕਰ, ਦੀਵਾਲੀ।
ਲੈ ਕੱਢੋ
ਹੈਗਾ ਜੀ, ਕੁਛ ਵੀ ਨਹੀਂ ਹੈਗਾ ਜੀ। ਲਵੇ ਜੀ ਕੁੜੀ ਲਵੇ ਜਾਨਾ ਜੀ, 500 ਰੁਪਇਆ ਉਹ ਵੀ ਜੀ।
ਓਏ, ਲੈ ਕੱਢੋ ਕੁਛ ਦੇ ਦੇ। ਲੈ 500 ਹੀ ਦੇ ਦੇ, ਕੋਈ ਨਾ।
500 ਲੈ
500 ਦੇ ਦਿੰਨੇ ਆ ਜੀ, ਛੱਡ ਦਿਓ ਜੀ ਦੁਆ ਚੋਂ। ਓਏ ਦੇਖ, ਉਹ ਨੰਗਾ ਜੀ, ਉਹਨੂੰ ਤਾਂ ਫੜਿਆ ਨਹੀਂ ਜੀ।
ਆਹਾ ਓਏ, ਕੋਈ ਨਾ, ਤੂੰ ਉਹ ਤੇ ਉਹ ਵੀ ਆਜੂ ਕਿਤੇ ਡਿੱਕੇ 'ਚ
ਉਹ ਨਾਕੇ ਦੇ ਪਿੱਛੇ
ਐ ਥੋੜੀ ਹੁੰਦਾ ਜੀ
ਨਾਕੇ ਦੇ
ਲੰਘ ਗਿਆ,
ਸਰ,
ਪਿੱਛੇ।
ਜਿਹੜਾ ਨਾਕੇ ਤੋਂ ਗਾਹਾਂ ਆ ਗਿਆ ਉਹਨੂੰ ਫੜਾਂਗੇ ਅਸੀਂ।
ਸਾਡੀ ਤਾਂ ਮਜਬੂਰੀ ਹੈ ਜੀ, ਸਾਡੇ ਨਾਲ ਧੱਕਾ ਕਰਿਆ ਜੀ, ਐ ਥੋੜੀ ਹੁੰਦਾ ਜਾ।
ਕੋਈ ਨਹੀਂ, ਉਹ ਨਾਕੇ ਤੋਂ ਪਰਾਂ ਪਰਾਂ।
ਉਹ ਚੱਲ ਕੋਈ ਨਾ, ਕੋਈ ਨਾ, ਉਹ ਪਿੱਛੇ ਮੁੜ ਗਿਆ ਜਿਹੜਾ ਮੁੜ ਗਿਆ।
ਜਨਾਬ ਤੁਹਾਡੀ ਗੱਲ ਕਰਾ ਦਿੰਨੇ ਜੀ ਫੋਨ ਤੇ,
ਨਾ ਨਾ, ਤੂੰ ਐ ਕਰ।
ਪਹਿਲਾਂ ਫੋਨ ਕੱਢ, ਕਰਾ ਕੇ
ਫੋਨ ਤਾਂ ਹੀ ਕਰਾ ਦਿੰਨੇ ਜੀ ਤੁਹਾਡੀ ਗੱਲ ਜੀ।
ਕੱਢ।
ਓਏ ਨੰਬਰ ਦੀ ਚਾਚੇ ਦਾ।
ਆਹਾ ਓਏ, ਐਡਾ ਫੋਨ ਚੱਕਿਆ ਹੈਗਾ ਹੈਂ,
ਆਹਾ ਦੇਖ,
ਓਏ ਫੋਨ ਤਾਂ
ਹਲੇ ਕਹਿੰਦਾ
ਸੇਬ
ਦੇ ਦਿਓ ਜੀ।
ਗਰੀਬ ਆ।
ਵਾਲਾ ਫੋਨ। ਚੱਲ ਐਂ ਕਰ, ਪੈਸੇ
ਐਪਲ ਵਾਲਾ ਜੀ ਉਹ।
ਉਹ ਕਾਹਨੂੰ ਜੀ, ਛੱਡ ਦਿਓ ਜੀ।
ਕੱਢ, ਕੱਢ ਪੈਸੇ।
ਕੱਢ ਦੇ ਦੇ, ਸਾਰੀ
ਕਿੰਨੇ ਕਿੰਨੇ ਕੁ ਰੁਪਈਏ ਨਾਲ ਸਾਰੋਗੇ ਜੀ?
ਸਾਰ ਨੂੰ ਨਾ ਅਸੀਂ ਭੀਖ ਮੰਗਦੇ ਆ
ਕੱਢ।
500 ਆਈ ਸਾਡੇ ਲਈ ਵੀ ਜਾਣਾ
ਓਏ, ਗੱਲ ਸੁਣ
500 ਹੀ ਦੇ ਦੇ, 500 ਦੇ ਚੱਲ।
ਜੀ, ਜਾਣਾ ਜੀ, 500 ਦੇ ਦਿੰਨਾ ਜੀ। ਜਨਾਬ ਕਿੰਨੇ ਕਣਾ ਸਰੂ ਜੀ?
ਲੈ ਦੇ।
500 ਰੁਪਈਏ ਜੀ।
ਆਹਾ ਓਏ, ਤੂੰ ਤਾਂ ਕਹਿੰਦਾ ਸੀ 500 ਕੰਮ
ਉਹ ਇਹ ਤਾਂ ਜਨਾਬ ਇੱਧਰ ਕੰਮ ਜਾਣਾ ਜੀ ਅਸੀਂ।
ਆ 500 ਨੂੰ ਭੀਖ ਮੰਗਦੇ ਸੀ ਓਏ,
ਕੁੰਮ।
ਉਹ ਨਹੀਂ
ਫੜਾ
ਆਹਾ ਉਹ ਕੱਢ ਦਿਨਾ ਕਿ ਨਾ, ਫਿਰ ਇੱਥੇ ਮੈਂ
ਜਨਾਬ, ਅਸੀਂ ਜਾਣਾ ਜੀ।
ਆਹ ਗਿੱਟੇ ਟੇਡੇ
ਪਾ ਕੇ 2 ਕਿਲੋ ਡੋਡਿਆਂ ਦਾ ਕੇਸ ਅੰਦਰ ਕਰ ਦੂੰਗਾ।
ਜਨਾਬ ਲੋ। ਉਹ ਜਨਾਬ ਕਾਹਨੂੰ ਜੀ, ਛੱਡ ਦੋ ਜੀ।
ਹਾਂ
ਆਏ ਸਰ
ਫੜਾ ਇੱਥੇ
ਠੀਕ ਆ, ਗੱਲ
ਜਨਾਬ ਮਾਰ ਦੇ ਕਾਹਨੂੰ ਜੀ,
ਆ
ਗੱਲ ਸੁਣ ਲੈ,
ਇੱਕ ਤਾਂ ਰੁਪਈਏ ਦੇ ਤੇ।
ਆ ਲਹਾ ਦੇ ਜਾ ਕੇ।
ਲਹਾ ਦੇ, ਸਿੰਪਲ ਕਰਾ ਦੇ।
ਇਹ ਤਾਂ ਜੀ ਜਨਾਬ 2000 ਰੁਪਈਏ ਦਾ ਪਵਾਇਆ ਜੀ, ਹੁਣ ਕਿੱਥੋਂ ਪਵਾ ਲਈਏ ਜਿਹੜਾ ਦੋ।
2000 ਰੁਪਏ, 2000 ਰੁਪਏ ਜਿਹੜਾ ਇਹ ਤੇ
ਆ ਦੂਜੇ ਵੀਰੇ ਟੱਟੀ ਨਹੀਂ ਆਉਂਦੀ।
ਇੱਕ ਹੋਰ ਆ ਤੁਸੀਂ ਲੈ ਲਏ ਜੀ ਰੁਪਈਏ, ਉਹ ਵੀ ਅਸੀਂ ਪਾਉਣ ਜਾਂਦੇ ਸੀ ਪਿਛਲਾ ਵੀ ਜੀ।
ਲਾਇਆ, ਨੰਬਰ ਪਲੇਟਾਂ ਲਵਾ ਲੈਂਦਾ। ਤੁਹਾਡੇ ਟਾਇਰ ਇਹ ਜੇ ਪਾਉਂ, 2 ਕਿਲੋ ਡੋਡਿਆਂ ਦਾ ਕੇਸ
ਚੱਲ ਇਹੋ ਜਿਹੇ ਪਾਵਾਂਗੇ ਟਾਇਰ।
ਉਹ ਕਾਹਨੂੰ,
ਪਾ ਕੇ ਅੰਦਰ ਕਰ ਦੂੰਗਾ, ਮੁੜ ਕੇ
ਆਹ ਸਾਲ
ਫੋਨ ਤਾਂ ਦੇ ਦਿਓ ਜਨਾਬ, ਫੋਨ ਤਾਂ ਦੇ ਦਿਓ ਜਨਾਬ।
ਝਾਕੂਗੇ। ਹਾਂ
ਜਾ ਭੱਜ ਜਾ, ਡੰਡੀ ਫੜ, ਜਾ ਜਾ ਜਾ।
ਜਾ ਭੱਜ ਜਾ, ਜਾ ਭੱਜ ਇੱਥੇ ਜਾ।
ਆ ਗਧਾ ਜਿਹਾ ਪਿੱਛੇ ਕਿਉਂ ਬਿਠਾਇਆ?
ਤੂੰ ਓਏ, ਤੂੰ ਸਿਆਣਾ ਮੈਣਾ ਹੋ ਕੇ ਇਹਦੇ ਨਾਲ ਡਿਫਾਲਟਰ ਤੇ ਤੁਰਿਆ ਫਿਰਦਾ ਹੈਗਾ।
ਚੱਲ ਦੰਦ ਕੱਢਦੇ ਨੇ ਇਹ ਸਾਲੇ।
ਤੂੰ ਤਾਂ ਮਾੜਾ ਮੋਟਾ ਸੋਚ ਲੈ, ਪੱਗ ਬੰਨੀ ਆ।
ਬਾਲਾ ਪਤਾ
ਜਨਾਬ।
ਹਾਂ ਲੰਘ ਜਾਓ।
ਕਿਉਂ ਹੈ, ਬਣਿਆ ਕੁਛ?
ਲਓ ਜਨਾਬ, 2000 ਬਣ ਗਿਆ ਜੀ, ਹਜ਼ਾਰ ਹਜ਼ਾਰ ਕਰ ਲਓ।
ਕੋਈ ਨਾ ਕੋਈ ਨਾ, ਜੇਬ ਚ ਪਾ ਲਾ ਤੂੰ ਇਹਦਾ, ਆਪਾਂ ਹੱਥ ਨਹੀਂ ਕਰਾਂਗੇ।
ਠੀਕ ਆ ਜਨਾਬ।
ਹਜੇ ਟਾਈਮ ਹੀ ਕੀ ਹੋਇਆ, ਇਹ ਤਾਂ ਘੰਟਾ ਹੀ ਹੋਇਆ।
ਕੋਈ ਨਹੀਂ ਜੀ, ਆਉਣ ਦੇ ਇੱਕ ਅੱਧਾ ਮੁਰਗਾ ਹੋਰ।
ਇਹੇ ਜੇ ਆਉਣ ਬਸ ਆਪਾਂ ਘੰਟਾ ਇੱਕ ਹੋਰ ਲਾਵਾਂਗੇ।
ਹਾਂ ਹਾਂ ਜੀ ਹਾਂ, ਬਸ ਇੱਕ ਅੱਧਾ ਹੋਰ ਫਸ ਜੇ ਫਿਰ ਆਪਾਂ ਵੀ ਕਰੀਏ।
ਹਾਂ, ਪਹਿਲਾਂ ਵਾਲੇ ਕਲੈਣੇ ਮਿਲ ਗਏ ਆਪਾਂ ਨੂੰ, ਬਣੂ ਦੀਵਾਲੀ ਤਾਂ।
ਹਾਂ, ਪਹਿਲਾਂ ਵਾਲੇ ਤਾਂ ਹੈਗੇ ਸੀ। ਬਣੂ ਜੀ ਬਣੂ।
ਅਗਰ
ਟਾਇਰ ਵੀ ਮੋਟਰਸਾਈਕਲ 'ਚ ਹੁਣ ਨਵਾਂ ਪਵਾ ਲੂੰਗਾ ਮੈਂ।
ਮੈਂ ਕਿਹਾ ਤੈਨੂੰ ਮੋਟਰਸਾਈਕਲ ਹੀ ਦਵਾ ਦਾਂਗੇ, ਤੂੰ ਮੇਰੇ ਅੰਡਰ ਹੈ ਮਾੜਾ ਜਿਹਾ।
ਬਸ ਠੀਕ ਆ ਜਨਾਬ, ਬਸ ਠੀਕ ਹੈ ਜੀ।
ਹਾਂ, ਇੱਕ ਉਹ ਆ ਗਿਆ ਓਏ, ਉਹਨਾਂ ਨੂੰ ਵੀ ਦੇਖ।
ਜਨਾਬ ਮੈਂ ਤਾਂ ਜੀ ਨਾ ਥੱਕਿਆ ਪਿਆ ਜੀ, ਲੱਤਾਂ ਦੁਖੀ ਜਾਂਦੀਆਂ ਨੇ, ਤੁਸੀਂ ਦੇਖੋ ਜੀ।
ਥੱਕ ਵੀ ਗਿਆ, ਆਏ ਨਹੀਂ ਬੇ ਟਾਇਰ ਪੈਣੇ।
ਹੋਰ ਜੀ, ਮੈਂ ਤਾਂ ਉਹ ਉੱਥੋਂ ਉਹ ਮੋਟਰਸਾਈਕਲ ਪਹਿਲਾਂ ਘੜੀਸਿਆ, ਫਿਰ ਤੁਰ ਕੇ ਆਇਆ ਗਾ।
ਚੱਲ ਕੋਈ ਨਾ, ਚੱਲ ਕੋਈ ਨਾ, ਕਰ ਘੇਰ ਮੈਂ ਲਊ ਪੈਸਿਆਂ ਨੂੰ, ਤੇਰੇ ਕੋਲੇ ਭੇਜੂ, ਉੱਥੇ ਬਹਿ ਜਾ ਜਾ ਕੇ, ਠੀਕ ਆ?
ਠੀਕ ਆ ਜਨਾਬ, ਠੀਕ ਠੀਕ ਹੈ ਜੀ।
ਪੈਸੇ ਫੜੀ ਜਾਈ ਆਪਦੇ।
ਐਂ ਉਂਗਲ ਕਰ ਦਿਆ ਕਰੋ ਜੀ ਜਿੰਨੇ।
ਹਾਂ, ਮੈਂ ਜਿਵੇਂ ਹਿਸਾਬ ਕਰੂੰ ਉਵੇਂ ਮੰਨੀ ਜਾਈ ਬਸ, ਕਿਉਂਕਿ ਅਸੀਂ ਫੜ ਨਹੀਂ ਸਕਦੇ ਨਾ, ਵੱਡੇ ਮੁਲਾਜ਼ਮ ਆ।
ਠੀਕ ਠੀਕ ਆ ਜੀ। ਹਾਂ, ਕੋਈ ਨਹੀਂ ਜਨਾਬ, ਕੋਈ ਨਹੀਂ।
ਹਾਂ, ਵੀਡੀਓ ਵੂਡੀਓ ਬਣ ਜਾਂਦੀ ਸਾਡੀ। ਚੱਲ ਬਹਿ ਜਾ, ਕੋਈ ਨਾ।
ਠੀਕ।
ਆ ਲਾਓ ਬਾਈ ਓਏ, ਸਾਈਡ ਤੇ, ਸਾਈਡ ਤੇ ਲਾਓ।
ਓ ਯਾਰ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਤਾਂ ਠੀਕ ਆ।
ਹਾਂਜੀ।
ਤੇ ਦਿਖਾਓ ਕਾਗਜ਼ ਇਹਦੇ।
ਕਾਗਜ਼ ਦਾ ਘਰੇ ਪੈਣੇ, ਧੋਤਾ ਦੀ ਆ ਜੀ ਕੱਲ ਇਹ।
ਫਿਰ ਇਹ ਵੀ ਕਰਾਂ ਖੜਾ ਦੋ।
ਇਹ ਤਾਂ ਫਿਰ ਮੈਂ ਚਲਾ ਲਿਆ, ਜਵਾਕ ਨੂੰ ਟਿਊਸ਼ਨ ਤੇ ਛੱਡ ਕੇ ਆਉਣਾ ਜੀ।
ਚਲਾ ਲੈ।
ਉਹ ਬੜਾ ਗੱਪੀ ਬੰਦਾ ਯਾਰ, ਤੂੰ ਤਾਂ ਮੀਟ ਖਾਣ ਲਈ ਕਿਹਾ ਸੀ।
ਆ ਕੀ ਆ ਓਏ? ਤੂੰ ਤਾਂ ਕਹਿੰਦਾ ਟਿਊਸ਼ਨ ਤੇ ਜਾਨਾ।
ਉਹ ਇਹਨੂੰ ਕੀ ਪਤਾ ਜਨਾਬ, ਜਵਾਕ ਹੈ ਜੀ।
ਪਤਾ ਆ ਗਿਆ ਨੂੰ ਸੱਚ ਸੱਚ ਬੋਲਿਆ ਉਹ। ਦਾਰੂ ਵੀ ਤੁਹਾਡੇ ਕੋਲ ਘਰ ਦੀ
ਨਾ ਜੀ, ਆਹ ਦੇਖ ਲਓ, ਕੁਛ ਨਹੀਂ ਗਾ ਜੀ।
ਦਾਰੂ ਨਹੀਂ ਹੈਗੀ ਜੀ, ਪੈਸੇ ਹੈਗੇ ਨਹੀਂ ਜਿਹਦੇ ਕੋਲ।
ਹੈ? ਨਹੀਂ ਪੈਸੇ ਹੈਗੇ ਨੇ? ਕੱਢ ਓਏ ਪੈਸੇ, ਕੱਢ ਪੈਸੇ।
ਹੈ ਨਹੀਂ ਜੀ, ਆਹ ਜੇਬਾਂ ਦੇਖ ਲਓ ਜੀ।
ਮੈਂ ਜੇਬਾਂ ਹੁਣ ਦੇਖ ਲੂੰਗਾ, ਤਿੰਨ ਮਾਰੂ ਡੰਡੇ ਗਿੱਟਿਆਂ ਤੇ। ਚੱਲ ਐਂ ਕਰ ਫਿਰ, ਇਹਨੂੰ ਸਾਈਡ ਤੇ ਲਾ ਤੇ ਬੱਸ ਚੜ ਜਾ।
ਜਨਾਬ ਮੈਂ ਚਲਾਨ ਹੀ ਭਰ ਦਿੰਦਾ ਜੀ, ਕਿੰਨੇ ਕੁ ਪੈਸਿਆਂ ਦਾ ਜੀ?
ਚਲਾਨ ਨੂੰ ਤਾਂ ਹੈਗਾ ਕੀ ਆ? ਨੰਬਰ ਪਲੇਟ ਇਹਦੇ ਨਹੀਂ, ਲਾਈਟ ਇਹਦੀ ਟੁੱਟੀ ਹੋਈ ਆ, ਮਗਰਾਟ ਇਹਦਾ ਟੁੱਟਿਆ ਹੋਇਆ, ਹੈਗਾ ਕੀ ਇਹਦਾ?
ਦੇਖ ਕੇ ਕਰ।
ਇਹ ਤਾਂ ਬਾਉਂਡ ਹੋਊ, ਉਹ ਦੇਖ ਪਿੱਛੇ ਵੀ ਨਹੀਂ ਕੁਛ ਹੈਗਾ, ਲੈ।
ਹੋਇਆ ਸਲੈਂਸਰ
ਆ ਵੀ ਟੁੱਟਿਆ ਪਿਆ, ਡਿੱਗ ਗਿਆ ਜੀ ਧੋਣ ਵੇਲੇ।
ਇਹਦਾ ਡਿੱਗ ਗਿਆ ਦੀ, ਧੋਣ ਵੇਲੇ ਡਿੱਗ ਗਈ ਜੀ। ਚੁੱਪ ਕਰ ਜਾ ਤੂੰ ਮਿੰਟ ਓਏ, ਤੂੰ ਮਾਰਦਾ।
ਜਵਾਕ ਨੂੰ ਕੀ ਤਾੜਦਾ, ਇੱਧਰ ਗੱਲ ਕਰ।
ਇਹਨੂੰ ਤਾਂ ਮੈਂ ਕਹਿਣਾ ਵੀ ਇਹਦਾ ਡਿੱਗਿਆ ਹੋਇਆ ਵੀ ਐਂ ਦੱਸ ਵੀ ਨਾਲ।
ਇਹ ਤਾਂ ਬਾਉਂਡ ਹੋਊਗਾ ਹੁਣ।
ਐ ਨਾ ਕਰੋ ਜਨਾਬ, ਬਿਨਤ ਵਾਲੀ ਗੱਲ ਹੈ, ਦੇ ਲੈ ਕੇ ਨਿਬੇੜ ਲਓ ਜੀ।
ਚਾ ਫਿਰ ਐਂ ਕਰ ਨਾ, ਦੇ ਲੈਣ ਨੂੰ ਤੂੰ ਕੀ ਦੇ ਦੇਂਗਾ ਓਏ?
ਚਲ ਚਲਾਨ ਭਰ ਦੋ ਜੀ, ਕਿੰਨੇ ਦਾ ਜੀ?
ਲਾਣੇ ਦਾ ਬਣਦਾ 22,000 ਦਾ।
ਜਨਾਬ ਘੱਟ ਵੱਧ ਕਰ ਲਓ ਕੁਛ, ਘਟਾ ਲਓ ਜੀ।
ਘੱਟ ਵੱਧ ਕੀ ਕਰੀਏ, ਇਦੋਂ ਬਾਅਦ ਹੈ ਤਾਂ ਹੈ ਨਹੀਂ ਕਿਸੇ ਦਾ।
22,000 ਦਾ ਬਾਹਲਾ ਮੇਰੇ ਲੋ ਹੈ ਵੀ ਨਹੀਂ ਜੀ, ਪੁੱਛ ਲਓ ਇਹਨੂੰ ਚਾਹੇ ਜੀ।
20 ਹੈ ਜੀ।
ਚਾ ਫਿਰ 20 ਆ, ਉੱਥੇ ਜਾ ਉਹਨੂੰ ਫੜਾ ਜਾ, ਮੈਂ ਦੋ ਉਂਗਲਾਂ ਖੜਾ ਕਰੂੰ ਉਹਨੂੰ।
ਉਹਨਾਂ ਨੂੰ ਫੜਾਉਣੇ ਨੇ ਜੀ?
ਹਾਂ, ਉਹਨੂੰ ਫੜਾ ਜਾ, ਮੈਂ ਆਪ ਹੀ ਕਰ ਦੂੰਗਾ, ਤੂੰ ਜਾ ਉਹਦੇ ਕੋਲੇ।
ਤੁਸੀਂ ਹੱਥ ਖੜਾ ਕਰ ਦਿਓ ਜੀ ਬਸ। ਠੀਕ ਹੈ, ਠੀਕ ਹੈ ਜੀ, ਜਾਨਾ ਜੀ।
ਜਾ ਭਾਜੋ ਭਾਜੋ, 20 ਦਾ 20 ਫੜਾ ਜਾਓ।
ਠੀਕ ਹੈ ਜੀ।
ਅੱਜ ਲੱਗੀ ਆ ਦਿਹਾੜੀ, 20 ਬਣ ਗਏ ਇਹਨਾਂ ਤੋਂ ਸਿੱਧੇ ਹੀ। ਇਹੋ ਜਿਹੇ ਦੋ ਆ ਜਾਣ ਵਾਧੂ ਨੇ ਆਪਾਂ ਨੂੰ।
ਬੜਾ ਬੋਲਦਾ ਯਾਰ ਤੂੰ ਵੀ।
ਕਿਉਂ ਹੁਣ ਲੋਟਾਂਗਾ? ਮੈਨੂੰ ਖਵਾ ਦਿੰਦਾ ਇੱਥੋਂ, ਹੁਣ ਕਢਾ ਲਿਆ ਵੀ ਹੁਣ ਲੱਗੂ ਲੈਣ।
ਵੀ ਉਹਨਾਂ ਨੂੰ ਆਪਾਂ ਨਹੀਂ ਦਿੰਦੇ, ਜਿਹੜੇ ਉਹਨਾਂ ਵਾਲੇ ਵੀ ਨਾ ਸਾਰੇ ਤੈਨੂੰ ਮੈਂ ਕਢਾ ਕੇ ਦਿਖਾਊਂ ਵੀ ਕਿਵੇਂ ਨਿਕਲਦੇ ਆ।
ਐ ਕਿਵੇਂ ਕਢਾ ਲੇਗਾ ਤੂੰ?
ਪੂਰੀ ਖੜਾ ਰਹੇ, ਦੇਖੀ ਚੱਲ।
ਚਲੋ ਇੱਥੇ ਗੱਲਾਂ ਜੀਆਂ ਮਾਰੀ ਜਾਂਦੇ ਖੜੇ,
ਚੱਲ ਦੇਖਦਾ ਮੈਂ।
ਜਾਨਾ ਜੀ।
ਚਲੋ ਕਿੰਨੇ ਟੁੱਟ ਦੂ ਮੈਂ ਖੜਾਂਗੇ।
ਇਹ ਆਉਂਦਾ ਹੁੰਦਾ ਜੀ ਰੋਜ਼, ਇਹਨੂੰ ਫੜੋ।
ਮੈਂ ਕਿਹਾ ਇਹ ਤਾਂ ਹੁਣ ਕਰਦਾ ਇਹਦੀ ਜੇਬ ਖਾਲੀ। ਚੱਲ ਕੋਈ ਗੱਲ ਨਹੀਂ, ਚਲੋ ਜਾ ਤੂੰ।
ਬਹੁਤ ਹਰਾਮੀ ਹੈ ਜੀ, ਗੱਪੀ ਹੈ ਸਿਰੇ ਦਾ।
ਜਨਾਬ ਜੀ, ਉਹ 20,000 ਰੁਪਏ ਦਿਓ, ਥਾਣੇ 'ਚ ਚਾਹੀਦਾ ਜੀ।
ਜਨਾਬ 20।
ਹਾਂ 20 20
ਠੀਕ ਹੈ ਜੀ, ਚਲੋ ਕਰਾਉਣਾ ਹੂੰ ਕੋਈ ਥਾਣੇ ਰੰਗ ਰੁੰਗ।
ਹਾਂਜੀ।
ਠੀਕ ਹੈ ਜਨਾਬ ਜੀ।
ਹੋ ਗਿਆ 20, ਓਕੇ।
ਹਾਂ ਜੀ।
ਕਿਹਾ ਸੀ ਮੈਂ ਤੈਨੂੰ, ਆਹ ਪਾ ਜੇਬ 'ਚ ਪਾ ਲੈ, ਆਪਣਾ ਚਲਾਨ ਕੱਟ ਦੇ, ਕੁਛ ਮਰਜ਼ੀ ਖਾ ਲਈ, ਇਸ ਤੋਂ ਪਾਈ ਜਾਂਦੀ ਸੀ ਇਹਦਾ ਪਤਾ ਜਾਨੇ ਆ ਜੀ,
ਉਹ ਚੱਲ ਭਾਜੋ ਭਾਜੋ ਹੁਣ, ਉਹ ਵਗ ਜਾਓ ਵਗ ਜਾਓ ਹੁਣ।
ਜਾਨੇ ਆ ਜੀ।
ਮੈਂ ਅੱਗੇ ਤੋਂ ਕਾਗਜ਼ ਰੱਖਿਆ ਕਰੋ ਆਪਦੇ। ਚੱਲ ਬਹੁਤ ਟਾਈਮ ਹੋ ਗਿਆ ਹੁਣ ਤਾਂ ਚੱਲੀਏ ਹਨਾ, ਬਹੁਤ ਬਣ ਗਏ ਹੁਣ ਤਾਂ। ਖੇਤਾਂ ਖੂਤਾਂ ਜਿਹੇ ਆਉਣ ਲੱਗ ਗਏ ਬਲਦ ਰੇੜੇ।
ਹੁਣ ਨਹੀਂ ਕੋਈ ਆਉਂਦਾ। ਓਏ ਚੱਲ ਆ ਜਾ, ਬਣ ਗਿਆ ਉਹ 40-45 ਹਜ਼ਾਰ ਵਾਧੂ ਆ।
ਚੱਲੀਏ ਜਨਾਬ ਜੀ।
ਹੋਰ ਚੱਲੀਏ, ਟਾਈਮ ਬਹੁਤ ਹੋ ਗਿਆ ਹੁਣ ਤਾਂ।
ਠੀਕ।
ਤੇ ਕੱਢ ਪੈਸੇ ਕਿੰਨੇ ਕੁ ਬਣੇ?
ਕਿਹੜੇ ਜੀ?
ਆਹ ਤੇ ਯਾਰ 20 ਤਾਂ ਤੈਨੂੰ ਮੈਂ ਹੁਣ ਭੇਜਿਆਗਾ।
ਉਹ 20 ਤਾਂ ਜੀ ਉਹ ਕਹਿੰਦੇ ਥਾਣੇ 'ਚ ਕੰਮ ਕਰਾਉਣਾ, ਲੈ ਗਏ ਜੀ ਉਹ ਫੜ ਕੇ ਮੈਥੋਂ।
ਉਹ ਕੰਮ ਥਾਣੇ 'ਚ ਕਿਹੜੇ ਕੰਮ ਤਾਂ ਆਪਦੇ ਨਹੀਂ ਹੁੰਦੇ, ਆਪਦੇ ਖੜੇ ਨੇ ਕੰਮ ਤਾਂ।
ਮੈਂ ਜਨਾਬ ਤੁਹਾਨੂੰ ਪੁੱਛਿਆ ਜੀ, ਤੁਸੀਂ ਕਹਿੰਦੇ ਕਿਹਾ ਸੀ ਹਾਂ।
ਉਹ ਮੈਂ ਤੈਨੂੰ 20 ਐਂ ਕਿਹਾ ਸੀਗਾ, ਮੈਂ 20,000 ਫੜ ਲਾ ਤੂੰ।
ਫਿਰ ਉਹ ਤਾਂ ਜਨਾਬ ਆਪਣੇ ਜੇਪੀ ਧਰ ਗਏ, ਆਪਾਂ ਲੋਕਾਂ ਦੇ ਧਰਦੇ ਆ, ਉਹ ਆਪਣੇ ਧਰ ਗਏ।
ਬਸ।
ਹੋਰ ਜੀ, ਰਹਿ ਗਈਆਂ ਦੀਵਾਲੀਆਂ ਵਿੱਚ ਹੀ, ਵਿੱਚ ਹੀ ਰਹਿ ਗਿਆ ਮੋਟਰਸਾਈਕਲ, ਬੱਸ ਤੇ ਹੀ ਜਾਣਾ ਪਊ।
ਕਿਹੜਾ ਮੈਨੂੰ ਲੱਗਦਾ ਜੇ ਤੂੰ ਐਂ ਕੰਮ ਕਰਦਾ ਰਿਹਾ ਵੀ ਪਕਾ ਦੇਗਾ। ਉਹ ਤੇਲ ਪਾਉਣ ਨੂੰ ਵੀ ਪੈਸੇ ਨਹੀਂ ਹੈਗੇ ਅੱਜ ਤਾਂ।
ਚੱਲ ਜਨਾਬ ਕੋਈ ਗੱਲ ਨਹੀਂ, ਦੇਖ ਦਿਆਂਗੇ ਹੁਣ ਤਾਂ।
ਚੱਲ ਫਿਰ ਹੁਣ ਚੱਲੀਏ, ਹੁਣ ਤਾਂ ਕੋਈ ਹੱਲ ਵੀ ਨਹੀਂ।
ਹਾਂ ਜੀ, ਚਲੋ ਜੀ।
ਬਾਈ ਬਣ ਕੇ ਤੂੰ ਡਿਊਟੀ ਬਦਲ ਲਾ ਆਪਦੀ, ਉਹਨਾਂ ਬੰਦਾ ਹੋਰ ਲਾ ਦੋ ਕੋਈ।
ਠੀਕ ਹੈ ਜੀ। ਠੀਕ।
ਚੱਲ ਬੱਸ ਜੋਗੇ ਹੈਗੇ ਨੇ?
ਬੱਸ ਜੋਗੇ ਵੀ ਨਹੀਂ ਹੈਗੇ ਜੀ।
ਚੱਲ ਕੋਈ ਨਾ, ਵਰਦੀ ਦਾ ਰੋਹ ਮਾਰਦੀ ਬੱਸ ਦਾ ਚਲਾ ਹੀ ਲਈ। ਚੱਲ ਤੈਨੂੰ ਅੱਡੇ ਤੇ ਛੱਡ ਦਿੰਦਾ। ਬਹਿ ਜਾ, ਤੇ ਤੋਂ ਕੁਝ ਵੀ ਨਹੀਂ ਖੁੱਲਦਾ।
ਹੋਰ ਜੀ।
ਤੂੰ ਹੈ ਨਹੀਂ ਕੰਮ ਦਾ, ਤੂੰ ਤਾਂ ਜਮਾ ਯਾਰ ਫੱਟੀ ਬੋਲਤੀ। ਮੈਨੂੰ ਤਾਂ ਮੈਂ 40-45 ਹਜ਼ਾਰ ਬਣ ਗਿਆ ਉਹ।